ਮਹਾ ਸੋਬਰਤਰੀ ਮੌਕੇ ਸ੍ਰੀ ਨੀਲਕੰंठ ਸੇਵਾ ਸਮਿਤੀ ਸਮਰਾਲਾ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ ਜਿਸ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਭਾਈਚਾਰਿਆਂ ਅਤੇ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਲੋਕਾਂ ਨੇ ਹਿੱਸੇ ਲਈਤ ਕੀਤੀ ਹੈ ਇਹ ਸ਼ੋਭਾ ਯਾਤਰਾ ਸ੍ਰੀ ਸੇਵ ਮੰਦਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਵਿੱਚ ਘੁੰਮਣ ਤੋਂ ਬਾਅਦ ਵਾਪਸ ਮੰਦਰ ਵਿੱਚ ਸਮਾਪਤ ਹੋਈ ਹੈ ਇਹ ਵਿਸ਼ਾਲ ਸ਼ੋਭਾ ਯਾਤਰਾ ਇੰਨੀ ਵੱਡੀ ਸੀ ਕਿ ਬਾਜ਼ਾਰ ਵਿੱਚ ਲਗਭਗ 5 ਤੋਂ 6 ਘੰਟੇ ਤੱਕ ਚੱਲਦੀ ਰਹੀ ਹੈ ਪੂਰਾ ਸਮਰਾਲਾ ਸਹਿਰ ਸਵੇਰ ਤੋਂ ਵਕ ਵਕ ਥਾਮਾਂ ਤੇ ਸੇ ਭਜਨਾ ਦੇ ਨਾਲ ਮੰਤਰ ਮੁਗਦਰੀਾਈ ਸਹਿਰ ਵਾਸੀਆਂ ਨੇ ਸੋਭਾ ਯਾਤਰਾ ਦਾ ਸਵਾਗਤ ਕਰਨ ਲਈ ਕਈ ਥਾਵਾਂ ਤੇ ਫੁੱਲਾਂ ਦੀ ਵਰਕਾ ਵੀ ਕੀਤੀ ਹੈ ਇਸ ਮੌਕੇ ਸਮਰਾਲਾ ਹਲਕਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰ ਸਮੇਤ ਸਹਿਰ ਦੀਆਂ ਵਕ ਵਕ ਰਾਜਨੀਤਿਕ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਹੈ ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ ਪਿਆਰ ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਆਪਣੇ ਸ਼ਹਿਰ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਮਹਾ ਸ਼ਿਵ ਰਾਤੀ ਦੇ ਸ਼ੋਭਾ ਅਭਿਸ਼ੇਕ ਤੇ ਸ਼੍ਰੀ ਢੀਲ ਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਵਾਦ ਦਿੰਦਾ ਜਿਹੜੀ ਇਹ ਸ਼ੋਭਾ ਯਾਤਰਾ ਸਾਡੀ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਢੀਲ ਕੰਟ ਮਹਾਦੇਵ ਸੇਵਾ ਕਮੇਟੀ ਦੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹੀ ਧੂਮ ਧਾਮ ਨਾਲ ਕੱਢੀ ਜਾ ਰਹੀ ਹੈ ਇਹ ਸ਼ੋਭਾ ਯਾਤਰਾ ਸਿਮ ਮੰਦਰ ਦੇ ਦੱਬੀ ਵਿਆਰ ਤੋਂ ਹੁੰਦੀ ਹੋਈ ਵਾਲਿਕ ਮੰਦਰ ਤੇ ਰਵਿਯਾਰ ਮੰਦਰ ਤੋਂ ਹੁੰਦੇ ਹੋਏ ਪੁਰਾਣੀ ਸਬਜ਼ੀ ਮੰਡੀ ਫਿਰ ਬਹਿਲੋੜ ਕੋਰਟ ਤੋਂ ਹੁੰਦੇ ਹੋਏ ਚੰਡੀਗੜ੍ਹ ਰੋਡ ਦੇ ਉੱਤੇ ਪਹੁੰਚਦੀ ਆ ਉੱਥੋਂ ਫਿਰ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੇ ਹੋਏ ਬੱਸ ਸਟੈਂਡ ਜੋ ਚੌਕ ਉਸ ਤੋਂ ਬਾਅਦ ਮਾਛਵੜਾ ਰੋਡ ਤੋਂ ਹੁੰਦੀ ਹੋਈ ਫਿਰ ਕੋਲਰ ਬੱਲੇ ਦੇ ਵਿੱਚ ਜਾ ਕੇ ਤੇ ਜੱਬੀਆਰ ਦੇ ਵਿੱਚ ਜਾ ਕੇ ਇੱਥੇ ਸਮਾਪਤੀ ਹੁੰਦੀ ਆ ਇਸ ਸ਼ੋਪਾ ਯਾਤਰਾ ਦੇ ਜੂਰੂ ਦੂਰੋ ਜਿਹੜੀਆਂ ਝਾਕੀਆਂ ਨੇ ਤਹਾਰਨਪੁਰ ਤੋਂ ਜਲੰਧਰ ਤੋਂ ਦਿੱਲੀ ਤੋਂ ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਸ਼ਹਾਦਤ ਵਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪੜਦੇ ਪੂਰੇ ਸ਼ਹਿਰ ਨੂੰ ਦੋਲਹਣ ਵਾਂਗ ਸਜਾਇਆ ਹੋਇਆ ਇਹ ਜਿਹੜੇ ਸ਼ੋਭਾ ਯਾਤਰਾ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ 60 70 ਤਰ੍ਹਾਂ ਦੇ ਪਕਵਾਨ ਜੋਗੀ ਲੰਗਰ ਕੋਈ ਬਿਸਕੁਟ ਲਾ ਰਿਹਾ ਕੋਈ ਸਮੋਸੇ ਲਾ ਰਿਹਾ ਕੋਈ ਪੁਲचे ਸ਼ੋਲੇ ਲਾ ਰਿਹਾ ਕੋਈ ਦੁੱਧ ਪਲਾ ਰਿਹਾ ਕੋਈ ਵੀ ਮੈਂ ਕਹਿੰਦਾ ਟਿੱਕੀਆਂ ਚਾਟ ਗੋਲ ਗੱਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ ਸ਼ਹਿਰ ਦੇ ਵਾਸੀ ਪੂਰੇ ਹਮਮਾ ਕੇ ਇਸ ਮਹਾਸ਼ੀਰ ਰਾਤਰੀ ਸ਼ੋਭਾ ਅਭਰ ਤੇ ਆਪਣਾ ਯੋਗਦਾਨ ਪਾਉਂਦੇ ਨੇ ਅਸੀਂ ਸਾਰੇ ਨੀਰਕੰਟ ਮਹਾਦੇਵ ਵੱਲੋਂ ਸ਼ਹਿਰ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਕਿ ਜਿਹੜਾ ਇਹ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ ਕਿਉਂਕਿ ਜਿਹੜਾ ਇੱਦਾਂ ਵੱਡਾ ਕਾਰਜ ਆ ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ ਨਾ ਕਿ ਕਿਸੇ ਇਕੱਲੇ ਬੰਦੇ ਨਾਲ ਅਸੀਂ ਸ਼ਹਿਰ ਨਿਵਾਸੀਆਂ ਨੂੰ ਫੇਰ ਆਪਣੇ ਵੱਲੋਂ ਤੇ ਸ਼੍ਰੀ ਨੀਰਕੰਟ ਮਹਾਦੇਵ ਦੀ ਸਾਰੇ ਸਾਡੇ ਮੈਂਬਰਾਂ ਦੀ ਚੋਕਲ ਸਾਡੇ ਸਤਵੀਰ ਸੇਕੋ ਜੀ ਹਨੀਸ਼ ਕੌਸ਼ਲ ਪਰਮਿੰਦਰ ਵਰਮਾ ਦੌਰਕ ਦੂਆ ਰੂਪਮ ਗੰਭੀਰ ਸਾਡੇ ਦੀਪਕ ਮਰਵਾਹਾ ਜੀ ਪਰਦੇਸ਼ ਮਰਵਾਹਾ ਜਿੰਨੇ ਵੀ ਸਾਡੇ ਮੈਂਬਰ ਨੇ ਜਗਲ ਕਿਸ਼ੋਰ ਸਾਨੀ ਜੀ ਜਿੰਨੇ ਸਾਡੇ ਮੈਂਬਰ ਨੇ ਸਾਰਿਆਂ ਵੱਲੋਂ ਅਸੀਂ ਸ਼ਾਰੀ ਸ਼ਹਿਰ ਦੇ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇ ਰਹੇ ਹੁਗਾਈ ਅੱਜ ਕੱਢੀ ਜਾ ਰਹੀ ਹੈ ਅੱਜ ਸ਼੍ਰੀ ਨੀਲਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਮਹਾ ਸ਼ਿਵਰਾਤਰੀ ਦੇ ਤਿਹਾਰ ਦੇ ਮੌਕੇ ਤੇ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਕਿਉਂਕਿ ਕਦੇ ਵੀ ਯਾਰ ਸ਼ਿ ਮੰਤੋ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੀ ਬਾਬਾ ਸ਼ਿਵ ਮੰਦਰ ਦਬੀਬੀਆ ਦੇ ਵਿੱਚ ਸਮਾਪਤ ਹੋਵੇਗੀ। ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ਹਿਰ ਨਿਵਾਸੀਆਂ ਦਾ ਠਾਠਾ ਮਾਰਦਾ ਘੱਟ ਸ਼ੋਭਾ ਯਾਤਰਾ ਦੇ ਸਵਾਗਤ ਲਈ ਕੋਟੇ ਦੇ ਔਰ ਆਪਣੇ ਵਾਲੇ ਦੁਆਰੇ ਘਰਾਂ ਦੇ ਬਾਹਰ ਉਡੀਕ ਕਰ ਰਿਹਾ ਪਗਵਾਰ ਕੋਲੇ ਨਾ ਦੇ ਦਰਸ਼ਨਾਂ ਦੇ ਲਈ। ਲੋਕਾਂ ਨੂੰ ਲੋਕਾਂ ਨੂੰ ਇਹ ਮੈਸੇਜ ਜਲਾ ਚਾਹੁੰਦੇ ਆ। ਵੀ ਆਓ ਭਗਵਾਨ ਬੋਲੇ ਨਾਲ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਫਲ ਬਣਾਓ ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਬੁਰੀ ਸੰਗਤ ਤੋਂ ਬਚਾ ਕੇ ਧਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਜੀ ਜੋ ਬੱਚੇ ਨੇ ਆਪਣੀ ਸੇਵਾ ਕਰਨ ਇਸ ਲਈ ਆਪਣੇ সনাতਨਤ ਰੰਦੇ ਨਾਲ ਜੋੜੋ ਔਰ ਬੁਰੀ ਸੰਗਤ ਤੋਂ ਬਚੋ ਜੈ ਬੋਲੇ ਨਾਲ ਹਰ ਹਰ ਮਾਦੇ ਕਰ ਰਹੇ ਹੋ ਮਾਝ ਦੇ ਰਾਤ ਦੇ ਮੌਕੇ ਤੇ ਕੀ ਕਹਿਣਾ ਕਰਦੇ ਹੋ ਇਹ ਜੀ ਬਹੁਤ ਪਾਵਨ ਪਵਿੱਤਰ बिहार शिवरात्रि ਦਾ ਤਿਉਹਾਰ ਪੂਰੇ ਭਾਰਤ ਵਿੱਚ ਧੂਰਤਾਮਨਾ ਬਣਾਇਆ ਜਾਂਦਾ ਜੋ ਸਾਡੇ ਸ਼ਹਿਰ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜਿਆਦਾ ਧੂਰਤਾਮਨਾ ਯਾਤਰਾ ਕੱਢੀ ਜਾਂਦੀ ਹੈ ਜਿਹਦੇ ਸਹਿਯੋਗ ਨਾਲ ਡੀਲਗਟ ਮਾਦੇਸੇਵਾ ਦਮਤੀ ਦੇ ਸਾਰੇ ਮੈਂਬਰ ਨੇ ਜੋ ਥੋੜੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੇ ਦਰਾਂ ਦੀ ਵਰਤਦੇ ਆ ਰਹੇ ਆਂ ਔਰ ਪਰਿਵਾਰ ਮੈਂਬਰਾਂ ਤਰਾ ਸਾਰਾ ਸ਼ਹਿਰ ਸਾਡਾ ਬਿਯੋਗ ਦੇ ਦੇਖ ਰਹੇ ਜਾਨਾ ਵੀ ਸ਼ਹਿਰ ਦੇ ਵਿੱਚ ਜਗਾ ਜਗਾ ਲੰਗਰ ਲੱਗਦੇ ਨੇ ਕੀ ਹੋਰ ਹੋਰ ਕੀ ਤਿਆਜੋ ਹੋ ਜਾਂਦਾ ਇਹਨਾਂ ਨੂੰ ਸਾਨੂੰ ਸਹਿਯੋਗ ਸਾਰੇ ਸਨਮਾਨਤ ਨਾਲ ਦੇ ਰਹੇ ਨੇ ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ ਪੈਜੇ ਦੇ ਰੂਪ ਚ ਵੀ ਦੇ ਰਹੇ ਨੇ ਹਰ ਜੋ ਚੀਜ਼ ਸਾਨੂੰ ਲੋੜ ਆ ਉਹ ਲੋਕੀ ਵਾਧ ਚੜ ਕੇ ਦੇ ਰਹੇ ਨੇ ਔਰ ਅਤੀਆਦ ਕਰਦੇ ਅੱਗੇ ਤੋਂ ਵੀ ਦਿੰਦੇ ਰਹਿਣਗੇ ਔਰ ਵਾਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਹਿਣਾ। 22 ਤਰੀਕ ਦੀ ਮਹਾ ਸ਼੍ਰੀ ਰਾਤਰੀ ਆ ਰਹੀ ਹੈ। ਉਸ ਦਿਨ ਕੀ ਕਰਦੇ ਹੁ ਅੱਤੀ ਉਸ ਦਿਨ ਜੀ ਚੈਲਾ ਦੇਵਾ ਕਰਾਂਗੇ ਜੀ ਸਾਡੀ ਸੰਗਤ ਸਾਰਾ ਸਾਰਾ ਜਿੱਦ ਵਿੱਚ ਚੈਲਾ ਦੇ ਵਿੱਚ ਅਸੀਂ ਕੀਤਾ ਹੋਇਆ ਜੇ ਉੱਥੇ ਸਾਰੇ ਸਾਡੇ ਸੇਵਾਦਾਰ ਹਾਜ਼ਰ ਹੋਣਗੇ ਜੋ ਵੀ ਲੰਗਰ ਜੋ ਸਾਡੀ ਸੇਵਾ ਲਾਉਣਗੇ ਜੀ ਨਾਲ ਸਭ ਜੜ ਕੇ